ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਤੁਹਾਡੇ ਨਾਲ ਅਰੁਣ ਸਲੀਮ। ਪੰਜਾਬ ਦੇ ਭਗਵੰਤ ਮਾਨ ਸਰਕਾਰ ਵੱਲੋਂ ਆਮ ਲੋਕਾਂ ਨੂੰ ਘਰ ਬੈਠੇ ਹੀ ਸਰਕਾਰੀ ਵਿਭਾਗਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਮਕਸਦ ਨਾਲ ਸ਼ੁਰੂ ਕੀਤੀ ਸਰਕਾਰ ਤੁਹਾਡੇ ਦੁਆਰ ਲੜੀ ਤਹਿਤ ਇੱਕ ਮੈਗਾ ਲੋਕ ਸੁਵਿਧਾ ਕੈਂਪ ਪਿੰਡ ਖਲਵਾੜਾ ਦੇ ਕਮਿਊਨਿਟੀ ਹਾਲ ਵਿਖੇ ਲਗਾਇਆ ਗਿਆ। ਉਸ ਦਾ ਉਦਘਾਟਨ ਆਮ ਆਦਮੀ ਪਾਰਟੀ ਹਲਕਾ ਵਿਧਾਨ ਸਭਾ ਫਗਵਾੜਾ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ADC Gurpreet Singh, SDM Jashanjit Singh, ਤਹਿਸੀਲਦਾਰ ਜਸਵਿੰਦਰ ਸਿੰਘ, BDPO Rampal Singh Rana, CDPO Rajinder Kaur ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਕੈਂਪ ਦੌਰਾਨ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਕਰੀਬ 44 ਤਰ੍ਹਾਂ ਦੀਆਂ ਸਰਕਾਰੀ ਵਿਭਾਗਾਂ ਨਾਲ ਸੰਬੰਧਿਤ ਸੁਵਿਧਾ ਦਾ ਲਾਭ ਲੋਕਾਂ ਨੂੰ ਦਿੱਤਾ ਗਿਆ। ਇਹ ਕੈਂਪ ਸਵੇਰੇ 10 ਤੋਂ ਸ਼ਾਮ 5 ਵਜੇ ਤੱਕ ਜਾਰੀ ਰਿਹਾ। ਜੋਗਿੰਦਰ ਸਿੰਘ ਮਾਨ ਨੇ ਕੈਂਪ ਦੌਰਾਨ ਤਿਆਰ ਹੋਏ ਲੋੜਵੰਦਾਂ ਦੇ ਜ਼ਰੂਰਤ ਦਸਤਾਵੇਜ਼ ਭੇਟ ਕਰਦਿਆਂ ਦੱਸਿਆ ਕਿ ਸੂਬੇ ਦੇ ਹਰਮਨ ਪਿਆਰੇ ਭਗਵੰਤ ਮਾਨ ਸਰਕਾਰ ਨੇ ਇਸ ਉਪਰਾਲੇ ਦਾ ਆਮ ਲੋਕਾਂ ਵੱਲੋਂ ਭਰਪੂਰ ਲਾਭ ਉਠਾਇਆ ਜਾ ਰਿਹਾ ਹੈ। ਇਹਨਾਂ ਕੈਂਪਾਂ ਨਾਲ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਵਿੱਚ ਆਪਣੇ ਕੰਮ ਕਰਵਾਉਣ ਲਈ ਖੱਜਲ ਖੁਆਰ ਨਹੀਂ ਹੋਣਾ ਪੈਂਦਾ, ਜੋ ਕਿ ਇੱਕ ਵੱਡੀ ਰਾਹਤ ਦੀ ਗੱਲ ਹੈ। ਇਸ ਮੌਕੇ ਸੀਨੀਅਰ ਆਪ ਆਗੂ ਦਲਜੀਤ ਸਿੰਘ ਰਾਜੂ ਨੇ ਦੱਸਿਆ ਕਿ ਪਿੰਡ ਖਲਵਾੜਾ ਸਮੇਤ ਇਲਾਕਿਆਂ ਦੇ ਕਰੀਬ ਇੱਕ ਦਰਜਨ ਪਿੰਡਾਂ ਦੇ ਵਸਨੀਕਾਂ ਨੇ ਇਸ ਕੈਂਪ ਦਾ ਭਰਪੂਰ ਲਾਭ ਉਠਾਇਆ। ਫਗਵਾੜਾ ਤੋਂ ਸ਼ਰਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਤੁਹਾਡੇ ਦੁਆਰ ਦੇ ਤਹਿਤ ਮੁੱਖ ਮੰਤਰੀ ਪੰਜਾਬ ਦੇ ਆਦੇਸ਼ਾਂ ਦੇ ਮੁਤਾਬਕ ਅੱਜ ਉਹ ਕੈਂਪ ਜਿਸ ਸਮੇਂ ਆਪ ਜੀ ਜ਼ਿਕਰ ਕਰ ਰਹੇ ਸੀ, ਸਰਕਾਰ ਤੁਹਾਡੇ ਦੁਆਰ, 43 ਸਰਵਿਸ ਜਿਹੜੀਆਂ ਨੇ ਔਨ ਸੈਸ਼ਨ ਤੇ, ਇੱਕ ਸੈਸ਼ਨ ਦੇ ਉੱਤੇ ਅਸੀਂ ਕਰ ਰਹੇ ਹਾਂ। ਅਗਲਾ ਕੈਂਪ 20 ਨੂੰ ਹੈ। ਤਿੰਨ ਕੈਂਪ ਸਾਡੇ ਲੱਗ ਚੁੱਕੇ ਨੇ, ਅੱਜ ਚੌਥਾ ਕੈਂਪ ਹੈ, ਅਗਲਾ ਕੈਂਪ 20 ਤਰੀਕ ਨੂੰ ਲੱਗੇਗਾ। ਔਰ ਅੱਜ ਖਾਸ ਜਿਹੜੀ ਗੱਲ ਹੈ, ਅੱਜ ਸਟੇਟ ਲੈਵਲ ਦੇ ਫੰਕਸ਼ਨ ਜਿਹੜਾ ਪਲਾਂਟੇਸ਼ਨ ਦਾ ਸੀਐਮ ਸਾਹਿਬ ਹੁਸ਼ਿਆਰਪੁਰ ਕਰ ਰਹੇ ਨੇ, ਉੱਥੇ ਵੀ ਪਲਾਂਟ ਲਗਾਏ ਗਏ ਨੇ। ਔਰ ਮੈਂ ਖਾਸ ਕਰਕੇ ਆਪ ਜੀ ਨੂੰ ਦੱਸਾਂ ਕਿ 13 ਏਕੜ ਜ਼ਮੀਨ ਜਿਹੜੀ ਸਾਨੂੰ ਆਫਰ ਹੋਈ ਹੈ ਏਡੀਸੀ ਸਾਹਿਬ ਨੂੰ, ਉਹ ਪਲਾਂਟ ਜਿਹੜੇ ਉੱਥੇ ਲਾਵਾਂਗੇ। ਅਸੀਂ ਵੀ ਇਸ ਦੇ ਵਿੱਚ ਤੁਹਾਡਾ ਐਗਜ਼ਾਮਪਲ ਸੈੱਟ ਕਰੇਗਾ ਕਿ ਅੱਜ ਦੇ ਦਿਨ ਦੀ ਮੈਮਰੀ ਨੂੰ ਯਾਦ ਕਰਦੇ ਹੋਏ ਜਿਸ ਤਰ੍ਹਾਂ ਮਨਾਇਆ ਜਾ ਰਿਹਾ, ਉਸ ਨੂੰ ਅਸੀਂ ਪ੍ਰਮੋਟ ਕਰਨ ਵਾਸਤੇ, ਵਾਤਾਵਰਣ ਸ਼ੁੱਧਤਾ ਵਾਸਤੇ ਜਾਂ ਕਰੰਸੀ ਜ਼ਮੀਨ ਵੀ ਲਾਵਾਂਗੇ। ਔਰ ਕੈਂਪ ਦੇ ਵਿੱਚ ਜਿਸ ਤਰ੍ਹਾਂ ਦੀ ਵਿਵਸਥਾ ਅੱਜ ਮੈਂ ਦੇਖੀ ਹੈ ਕਿ ਬਹੁਤ ਅੱਛੀ, ਅਫੀਸਰ ਸਾਰੇ ਹਾਜ਼ਰ ਨੇ ਔਰ ਮੌਕੇ ਤੇ ਹੀ ਬੈਨੀਫੀਸ਼ੀਅਰੀ, ਲਾਭਪਾਤਰੀ ਜਿਹੜੇ ਆ, ਉਹਨਾਂ ਦੇ ਸਰਟੀਫਿਕੇਟ ਬਣਾ ਕੇ ਡਿਲੀਵਰ ਕਰ ਦਿੱਤੇ ਗਏ ਨੇ। ਸਾਰੇ ਖੁਸ਼ ਨੇ। ਅਗਲਾ ਕੈਂਪ ਜਿਹੜਾ 20 ਤਰੀਕ ਨੂੰ ਪਿੰਡ ਦੀ ਅਨਾਉਂਸਮੈਂਟ ਮੋਸਟ ਹੋ ਜਾਏਗੀ ਔਰ ਤੁਹਾਨੂੰ ਦੱਸਿਆ ਜਾਏਗਾ, ਤੁਸੀਂ ਮੌਕੇ ਤੇ ਆ ਕੇ ਆਪਣੀਆਂ ਸਰਵਿਸ ਜਿਹੜੀਆਂ ਉਹ ਪੂਰੀਆਂ ਕਰੋ। ਧੰਨਵਾਦ, ਜੈ ਹਿੰਦ।
ਜੀ, ਗ੍ਰਾਮ ਪੰਚਾਇਤ ਖਲਵਾੜਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੁਆਰਾ ਜੋ ਸਰਕਾਰ ਆਪ ਦੇ ਦੁਆਰ ਦੇ ਤਹਿਤ ਪ੍ਰੋਗਰਾਮ ਲਿਖਿਆ ਗਿਆ ਸੀ, ਉਸ ਵਿੱਚ ਅੱਜ ਉਚੇਚੇ ਤੌਰ ਤੇ ਸ਼ਾਮਲ ਹੋਏ ਹਨ। ਉਹਨਾਂ ਦੇ ਨਾਲ ਐਸਡੀਐਮ ਜਸ਼ਨਦੀਪ ਜੀ, ਉਹ ਵੀ ਨਾਲ ਆਏ ਸਨ। ਅੱਜ ਬਹੁਤ ਕਗਾਰ ਦੇ ਵਿੱਚ ਇੱਥੇ ਜਿਨ੍ਹਾਂ ਜਿਨ੍ਹਾਂ ਲਾਭਪਾਰਤੀਆਂ ਨੇ ਆਪਣੇ ਆਪਣੇ ਡਾਕੂਮੈਂਟ ਬਣਾਉਣੇ ਸੀ ਹਰ ਤਰ੍ਹਾਂ ਦੇ, ਉਹਨਾਂ ਨੂੰ ਤਕਸੀਮ ਵੀ ਕੀਤੇ ਗਏ ਨੇ। ਤੋਂ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਔਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ, ਔਰ ਉਹਨਾਂ ਦੇ ਸਮੂਹ ਸਟਾਫ ਦਾ, ਸਮੂਹ ਕਰਮਚਾਰੀਆਂ ਦਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਆਪਣੇ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸੋਚ ਨੂੰ ਸਲਾਮ ਕਰਦਾ ਹਾਂ ਔਰ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ।